नहीं, ऐसे ही करें।
हाँ, तो तुम भी कोई ऐसी
हाँ, मैं इसे कटवा रहा हूँ जहर।
ਆਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਆ ਦੇਖਣੀ। ਆਹ ਸੱਪ ਫੜਨ ਵਾਲੇ ਵੀਰ ਨਾਲ ਦੇਖ ਲਿਓ ਵੀ ਕੀ ਹੋਇਆ। ਐਵੇਂ ਨਹੀਂ ਉਸਤਾਦ ਜੀ ਕਹਿ ਗਏ ਕਿ ਸੈਲਫ ਕੌਨਫੀਡੈਂਸ ਤੇ ਸੈਲਫੀ ਮਰਵਾ ਜਾਂਦੀ। ਜਦੋਂ ਬੰਦਾ ਨਾ ਆਪਣੇ ਸੈਲਫ ਕੌਨਫੀਡੈਂਸ 'ਚ ਜ਼ਿਆਦਾ ਆ ਜਾਂਦਾ ਹੈ ਨਾ, ਉਹ ਸੋਚ ਲੈਂਦਾ ਹੈ ਕਿ ਜੋ ਮੈਂ ਕਰ ਸਕਦਾ ਵਾਂ, ਉਹ ਕੋਈ ਹੋਰ ਨਹੀਂ ਕਰ ਸਕਦਾ, ਤਾਂ ਉੱਥੇ ਉਸ ਨੂੰ ਉਹੀ ਉਸਦਾ ਸੈਲਫ ਕੌਨਫੀਡੈਂਸ ਮਰਵਾ ਜਾਂਦਾ ਹੈ। ਸੋ ਸਾਨੂੰ ਬਾਹਲਾ ਵੀ ਆਪਣੇ ਹੁਨਰ ਤੇ ਮਾਣ ਨਹੀਂ ਕਰਨਾ ਚਾਹੀਦਾ। ਆਹ ਜੋ ਵੀਡੀਓ ਆ ਨਾ, ਜੋ ਇੱਕ ਵੀਰ ਦੀ ਵਾਇਰਲ ਹੋ ਰਹੀ ਹੈ, ਸਾਹੀ ਦੇ ਸਪੇਰਾ ਵਾ ਜੋ ਸੱਪ ਫੜਦੇ ਆ, ਤੇ ਇਹ ਨਾ ਕਿਸੇ ਪਿੰਡ ਵਿੱਚ ਗਿਆ ਹੋਇਆ ਸੀ, ਤਾਂ ਲੋਕਾਂ ਨੂੰ ਚੈਲੰਜ ਕਰਕੇ ਬਹਿ ਜਾਂਦਾ ਕਿ ਜੇ ਮੇਰੇ ਸੱਪ ਡੰਗ ਮਾਰ ਦੇਵੇਗਾ ਨਾ, ਮੈਂ ਡਾਕਟਰੀ ਇਲਾਜ ਨਹੀਂ ਕਰਾਵਾਂਗਾ। ਤਾਂ ਜੋ ਉੱਥੇ ਲੋਕ ਹੁੰਦੇ ਆ ਨਾ, ਤਾਂ ਲੋਕ ਵੀ ਇਹੀ ਗੱਲ ਕਰਦੇ ਆ ਵੀ ਚੱਲ ਦੇਖ ਲੈਂਦੇ ਆ, ਪਰ ਕਹਿੰਦੇ ਵੀ ਜੇ ਤੂੰ ਮਰ ਗਿਆ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਤਾਂ ਉਹ ਵੀ ਅੱਗਿਓਂ ਕਹਿੰਦਾ ਵੀ ਕੋਈ ਚੱਕਰ ਹੀ ਨਹੀਂ ਹੈਗਾ, ਮਰਨਾ ਤਾਂ ਮੈਂ ਹੈ ਨਹੀਂ। Self confidence. ਆਓ ਪਹਿਲਾਂ ਵੀਡੀਓ ਤੁਹਾਨੂੰ ਮੈਂ ਦਿਖਾਉਂਦੇ ਆ ਵੀ ਸਟਾਰਟਿੰਗ 'ਚ ਕੀ ਹੋਇਆ।
नहीं, ऐसे ही करें।
हाँ, तो तुम भी
हाँ, मैं इसे कटवा रहा हूँ, जहर मेरे अंदर जाएगा, मैं इलाज करूंगा अपना। ठीक है?
आप डॉक्टरी इलाज नहीं कराने
डॉक्टरी इलाज नहीं कराने का, ये बात माननी है आपकी।
ठीक है।
ठीक है।
जिम्मेदारी आपकी।
जिम्मेदारी मेरी।
आप मर गए हो।
मेरी जिम्मेदारी।
बचो, ये जिम्मेदारी आपकी।
मेरी जिम्मेदारी है।
हमने आपको 10,000 रुपए कैश एक मिनट दिखा दो।
10,000 रुपए मिल गए। पैसे दिखाऊं?
हाँ, एक मिनट, 10,000 रुपए दिखा दो।
जेब में से निकाल के दिखा दो।
ये भाई जी, हमने
पूरे 10,000 रुपए ले लिए भाई, आप देख सकते हैं।
हाँ जी।
ये अपनी मर्जी से कटवा रहे हैं।
तो भाई, ये इसका मतलब जिम्मेदारी इनकी पूरी काट। हाँ जी। चलिए भाई,
चलो। ठीक है। दांत देखो चुभे हुए हैं बिल्कुल, खून भी निकलेगा हाथ में से, ऐसी बात नहीं है। रुक जाओ, जैसा आपकी इच्छा करे ऐसे करो। देखो भैया, रुक जाओ, ये जब मुंह खुलेगा ना ये, इसके दांत देख लो आप।
हाथ हटा ले भाई।
हाथ हटा लो, खुद अपना काम कर देगा, इतना तो पहुंच गया जहर।
हाँ, छोड़ दो, वो अपना छोड़ दो।
ਆ ਦੇਖੋ ਵੀ ਇਹ ਵੀਰ ਨੇ ਜਿਹੜੇ ਨਾ ਵੀ 10,000 ਰੁਪਏ ਲਏ ਆ ਤੇ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਆ, ਜੇ ਮੈਨੂੰ ਕੋਈ ਹੋ ਗਿਆ, ਮੈਂ ਮਰ ਗਿਆ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਤੇ ਮੈਂ ਡਾਕਟਰੀ ਇਲਾਜ ਨਹੀਂ ਕਰਾਉਣਾ, ਮੈਂ ਆਪਣਾ ਇਲਾਜ ਆਪ ਕਰੂੰਗਾ, ਜੋ ਮੇਰੇ ਅੰਦਰ ਜ਼ਹਿਰ ਜਾਊਗਾ ਉਹਦਾ ਇਲਾਜ ਮੈਂ ਆਪ ਕਰਾਂਗਾ। ਸੋ ਆਓ ਅੱਗੇ ਵੇਖੀਏ। ਸੱਪ ਨੇ ਡੰਗ ਮਾਰਤਾ ਵਾ, ਸੱਪ ਨੇ ਕੱਟ ਲਿਆ ਹੋਇਆ। ਆਹੀ ਸੈਲਫ ਕੌਨਫੀਡੈਂਸ ਨੇ ਨਾ ਕਈ ਲੋਕਾਂ ਨੂੰ ਮਰਾ ਦਿੱਤਾ। ਡੰਗ ਤਾਂ ਇਹਨੇ ਮਰਾ ਲਿਆ, ਜ਼ਹਿਰ ਇਹਦੇ ਅੰਦਰ ਚਲਿਆ ਗਿਆ। ਹੁਣ ਦੇਖੋ ਅੱਗੇ। ਆਹ ਦੇਖ ਲਓ ਵੀ ਹੁਣ ਇਹਦਾ ਦੂਜਾ ਪਾਰਟ, ਉਹ ਪਿਆ ਹੋਇਆ ਮੰਜੇ ਤੇ, ਘਰ ਦੇ ਰੋਂਦੇ ਪਏ ਆ। ਇਹ ਨਾ ਵੀਡੀਓ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਸਾਡਾ ਫਰਜ਼ ਬਣਦਾ ਸੀ ਕਿ ਤੁਹਾਡੇ ਨਾਲ ਸਾਂਝੀ ਕਰੀਏ ਵੀ ਕਦੇ ਵੀ ਆਪਣੇ ਕੰਮ ਤੇ ਬਾਹਲਾ ਮਾਣ ਨਹੀਂ ਕਰਨਾ ਚਾਹੀਦਾ।